ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਦੋਸਤੋ ਆਪਾਂ ਲੱਗੇ ਸੀਗੇ ਜਿਵੇਂ ਕਿ ਸਲਵਾਰ ਦੇ ਜਿਹੜੇ ਪੌਂਚੇ ਹੁੰਦੇ ਆ ਹਨਾ, ਵੀ ਪੱਲੇ ਹੁੰਦੇ ਆ ਜਿਹੜੇ ਸਲਵਾਰ ਦੇ, ਕਈ ਵਾਰੀ ਸਲਵਾਰ ਆਪਣੀ ਵਰਕ ਵਾਲੀ ਹੁੰਦੀ ਆ, ਉਹਦੇ ਜਿਹੜੀ ਵਰਕ ਹੁੰਦਾ ਏ, ਵਰਕ ਦੇ ਉੱਪਰ ਆਪਣੇ ਕੱਪੜਾ ਗਿਰਦਾ ਹੁੰਦਾ ਹਨਾ। ਤੇ ਇਹ ਚੀਜ਼ ਮੈਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਹੋਈ ਹੈ, ਦੁਬਾਰਾ ਤੋਂ ਫੇਰ ਨਵੇਂ ਸਿਰੇ ਤੋਂ, ਕਿਉਂਕਿ ਜਿਹੜੇ ਨਵੇਂ ਮੇਰੇ ਨਾਲ ਮੇਰੇ ਸਬਸਕ੍ਰਾਈਬਰ ਜੁੜਦੇ ਨੇ ਹਨਾ, ਫਾਲੋਅਰ ਜੁੜਦੇ ਨੇ, ਉਹਨਾਂ ਲਈ ਮੈਂ ਇਹ ਵੀਡੀਓ ਅਪਲੋਡ ਕਰਨ ਲੱਗੀ ਆ। ਕਿਉਂਕਿ ਜਦੋਂ ਨਾ ਆਪਣੀ ਸਲਵਾਰ ਦੇ ਉੱਪਰ ਵਰਕ ਹੋਇਆ ਵਾ ਹੋਵੇ ਤਾਂ ਤੁਸੀਂ ਕਿੰਨੇ ਇੰਚ ਦੇ ਉੱਪਰ ਕਾਟ ਪਾਉਣੀ ਹੈ, ਇਹ ਚੀਜ਼ ਤੁਸੀਂ ਧਿਆਨ ਨਾਲ ਦੇਖ ਲਿਓ ਤੇ ਕਿਵੇਂ ਕਾਟ ਪਾਉਣੀ ਆ, ਆਜੋ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਕਿ ਹੁਣ ਆਪਣੇ ਜਿਹੜਾ ਇਹ ਵਾਲੀ ਸਲਵਾਰ ਹੈ, ਸਲਵਾਰ ਦੇ ਪੌਂਚਿਆਂ ਤੇ ਵਰਕ ਹੈ, ਠੀਕ ਆ, ਤੇ ਇਹਦੀ ਜਿਹੜੀ ਕਾਟ ਪਾਉਣੀ ਆ ਆਪਾਂ ਨੇ, ਇਹ ਪਾਉਣੀ ਹੈ ਜੀ ਆਪਾਂ ਨੇ ਦੋ ਇੰਚ ਤੇ, ਠੀਕ ਆ। ਤੁਸੀਂ ਦੋ ਇੰਚ ਤੇ ਕਾਟ ਪਾਉਣੀ ਹੈ, ਇੱਥੋਂ ਤੁਸੀਂ ਏਦਾਂ ਮੈਚ ਕਰ ਦੇਣੀ ਆ, ਏਦਾਂ, ਠੀਕ ਹੈ ਜੀ। ਤੇ ਆਪਾਂ ਇੰਨੀ ਇੰਨੀ ਕਾਟ ਪਾਵਾਂਗੇ ਤੇ ਦੋਨੋਂ ਪੱਲੇ ਨੇ ਆਪਣੇ, ਠੀਕ ਹੈ, ਨੀਚੇ ਵਾਲਾ ਵੀ ਤੇ ਉੱਪਰ ਵੀ ਹੈ, ਠੀਕ ਹੈ। ਦੋਨੋਂ ਪੱਲਿਆਂ ਨੂੰ ਆਪਾਂ ਇਕੱਠੀ ਕਾਟ ਪਾਉਣ ਲੱਗੇ ਆ ਏਦਾਂ, ਠੀਕ ਹੈ ਜੀ। ਤੇ ਜੇ ਤੁਸੀਂ ਦੋ ਇੰਚ ਦੀ ਕਾਟ ਪਾਉਣੇ ਆ ਵਰਕ ਵਾਲੇ ਸੂਟ ਦੇ ਉੱਪਰ, ਮਤਲਬ ਕਿ ਵਰਕ ਵਾਲੇ ਪੌਂਚੇ ਦੇ ਉੱਪਰ, ਤਾਂ ਤੁਹਾਡਾ ਜਿਹੜਾ ਮਤਲਬ ਕੱਪੜਾ ਵਾਧੂ ਦਾ ਉਹ ਉੱਪਰ ਵਰਕ ਦੇ ਉੱਪਰ ਬਿਲਕੁਲ ਨਹੀਂ ਆਊਗਾ ਤੇ ਜਿਹੜਾ ਵਰਕ ਹੈ ਤੁਹਾਡਾ ਪ੍ਰੋਪਰ ਮੂਹਰੀ ਖੜੀ ਰਹੂਗੀ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।